ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਵੀਡੀਓ ਜਿਹੜੀ ਸ਼ਡੋਲ ਵਿਖੇ ਇੱਕ ਛੋਟੀ ਬੱਚੀ ਵੱਲੋਂ ਗੁਰੂ ਨਾਨਕ ਪਾਤਸ਼ਾਹ ਦਾ ਸਵਾਂਗ ਰਚਾਇਆ ਸੀਗਾ, ਉਹਦੀ ਇੱਕ ਵੀਡੀਓ ਲਿਖਤੀ ਜਿਹੜੀ ਆ ਫੇਸਬੁੱਕ ਤੇ ਬਹੁਤ ਵਾਇਰਲ ਹੋ ਰਹੀ ਆ, ਜਿਹੜੀ ਕਿ ਉਹਨਾਂ ਦੇ ਪਰਿਵਾਰ ਦੀ ਆ। ਉਹ ਸੰਗਤ ਜੀ ਬਿਲਕੁਲ ਸੱਚ ਆ। ਜਿਹੜਾ ਉਹ ਚੀਜ਼ ਦਾ ਸੈਕਟਰੀ ਸੀਗਾ ਉਹ ਵੀ ਚੜ੍ਹਾਈ ਕਰ ਗਿਆ। ਦੂਸਰਾ ਕੁੜੀ ਦਾ ਜਿਹੜਾ ਚਾਚਾ ਸੀਗਾ ਸਗਾ, ਉਹ ਬਸਤਰ ਲਿਆਉਣ ਵਾਲਾ ਸੀਗਾ, ਉਹ ਵੀ ਚੜ੍ਹਾਈ ਕਰ ਗਿਆ। ਤੇ ਜਿਹੜੀ ਬੱਚੀ ਆ ਉਹ ਜੇਰੇ ਇਲਾਜ ਆ ਹਸਪੀਟਲ ਦੇ ਵਿੱਚ, ਕਿਉਂਕਿ ਉਹਨੂੰ ਬਹੁਤ ਇਸ ਚੀਜ਼ ਦਾ ਛੋਟ ਲੱਗਾ ਕਿ ਮਾਫੀ ਵੀ ਮੰਗ ਰਹੀ ਆ। ਕਈ ਕਈ ਉੱਥੇ ਆਉਂਦੇ ਪਏ ਸਿੰਘ ਜਿਹੜਾ ਵੀ, ਤੇ ਇਹ ਬਿਲਕੁਲ ਸੱਚ ਆ ਸੰਗਤ ਜੀ। ਸੋ ਸਾਡੇ ਨਾਲ ਭਾਈ ਪ੍ਰਦੀਪ ਸਿੰਘ ਜੀ ਤੇ ਬਾਬਾ ਗੋਰਾ ਜੀ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਫੋਨ ਆਉਂਦੇ ਸੰਗਤ ਦੇ, ਇਹ ਬਿਲਕੁਲ ਸੱਚ ਆ। ਉਹ ਦੋਨੋਂ ਜਿਹੜੇ ਹੈਗੇ ਸੀਗੇ, ਉਹ ਦੋਨੋਂ ਹੀ ਪਰਲੋਕ ਸੁਧਾਰ ਚੁੱਕੇ ਨੇ। ਠੀਕ ਹੈ ਜੀ। ਬਾਕੀ ਜੀ ਮੇਰੇ ਨਾਲ ਜਿਹੜੇ ਮੇਰੇ ਵੀਰ ਹੈਗੇ ਉਹ ਤੁਹਾਨੂੰ ਦੱਸ ਦੇਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਵੀਰ ਦਵਿੰਦਰ ਸਿੰਘ ਜੀ ਨੇ ਕਹੀ ਆ ਤੁਹਾਨੂੰ ਗੱਲ, ਉਹ ਬਾਈ ਸਾਰੀ ਗੱਲ ਸਹੀ ਹੈਗੀ। ਅਸੀਂ ਕਿਉਂਕਿ ਗਏ ਹੈਗੇ ਉੱਥੇ, ਕਿਉਂਕਿ ਕਈ ਲੋਕ ਬੈਠੇ ਨੇ, ਕਈ ਜਾਣ ਬੁੱਝ ਕੇ ਕਹਿ ਰਹੇ ਨੇ ਵੀ ਉਹੀ ਮਰੀ ਜਾਂਦੇ ਨੇ, ਕੀ ਹੋ ਗਿਆ ਹੋਇਆ ਸੀ ਸਾਰੀ। ਤੇ ਜਾ ਕੇ ਜਾਇਜ਼ਾ ਵੀ ਲਿਆ ਗਾ, ਉੱਥੇ ਗਏ ਹੈਗੇ ਤੇ ਉੱਥੇ ਉਹਦਾ ਜਿਹੜਾ ਕ੍ਰਿਸ਼ਨ ਹੈਗਾ ਮੁੰਡਾ, ਉਹ ਕ੍ਰਿਸ਼ਨ ਹੈ ਬਈ ਆਪਣਾ ਕਮੇਟੀ ਦਾ ਸੈਕਟਰੀ ਸੀਗਾ, ਉਹ ਮਰ ਗਿਆ। ਤੇ ਨਾਲੇ ਇੱਕ ਹੋਰ ਸੀਗਾ ਕੁੜੀ ਦਾ ਚਾਚਾ, ਉਹਦੀ ਵੀ ਡੈਥ ਹੋ ਗਈ। ਤੇ ਉਹਦਾ ਜਿੱਦੇ ਸੀਗਾ ਉਹਦੇ ਭੋਗ ਸੀਗਾ ਉਹਦੇ ਚਾਚੇ ਦਾ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਸ ਬੋਲ।
ਸਤਿ ਸ਼੍ਰੀ ਅਕਾਲ ਦੋਸਤੋ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਦੇ ਸੰਬੰਧ ਦੇ ਵਿੱਚ ਇੱਕ ਸਮਾਗਮ ਮੱਧ ਪ੍ਰਦੇਸ਼ ਦੇ ਸ਼ਡੋਲ ਸ਼ਹਿਰ ਦੇ ਵਿੱਚ ਹੋਇਆ, ਜਿੱਥੇ ਕਿ ਇੱਕ 13 ਸਾਲ ਦੀ ਬੱਚੀ ਨੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਸੰਵਾਗ ਰਚਿਆ ਸੀ, ਪਰ ਉਸ ਦੇ ਨਾਲ ਹੁਣ ਵੱਡੀ ਘਟਨਾ ਹੋ ਗਈ ਹੈ। ਮੱਧ ਪ੍ਰਦੇਸ਼ ਦੇ ਸ਼ਡੋਲ ਸ਼ਹਿਰ ਤੋਂ ਜਿਸ ਕਿਸ਼ਨ ਨਾਮ ਦੇ ਵਿਅਕਤੀ ਨਾਲ ਭਾਈ ਪਰਮਜੀਤ ਸਿੰਘ ਅਕਾਲੀ ਦੀ ਫੋਨ 'ਤੇ ਗੱਲ ਹੋਈ ਸੀ, ਜਿਸ ਨੇ ਕਿ ਇਹ ਸਾਰਾ ਪ੍ਰੋਗਰਾਮ ਉਲੀਕਿਆ ਸੀ, ਜਿਸ ਦੇ ਵਿੱਚ ਉਹ ਬੱਚੀ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸਮਾਗ ਰਚ ਕੇ ਉਸ ਪ੍ਰੋਗਰਾਮ ਦੇ ਵਿੱਚ ਆਈ ਸੀ। ਜਿਸ ਦਿਨ ਉਹਦੇ ਨਾਲ ਗੱਲਬਾਤ ਹੋਈ ਸੀ ਭਾਈ ਸਾਹਿਬ ਦੇ ਨਾਲ, ਭਾਈ ਪਰਮਜੀਤ ਸਿੰਘ ਅਕਾਲੀ ਦੇ ਨਾਲ, ਤਾਂ ਅਗਲੇ ਦਿਨ ਸਵੇਰੇ ਹੀ ਕਿਸ਼ਨ ਦੀ ਜੋ ਕਿ ਉਹ ਵਿਅਕਤੀ ਸੀ ਕਿਸ਼ਨ ਨਾਮ ਦਾ, ਉਹਦੀ ਹਾਰਟ ਅਟੈਕ ਦੇ ਨਾਲ ਮੌਤ ਹੋ ਗਈ ਸੀ। ਅਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਸਵਾਗ ਰਚਣ ਵਾਲੀ ਬੱਚੀ ਹਸਪੀਟਲ ਦੇ ਵਿੱਚ ਭਰਤੀ ਹੈ ਅਤੇ ਜਿਸ ਵਿਅਕਤੀ ਨੇ ਬਸਤਰ ਲਿਆਂਦੇ ਸੀ, ਜਾਣੀ ਕਿ ਉਸ ਕੁੜੀ ਦਾ ਚਾਚਾ, ਉਸ ਦੀ ਵੀ ਮੌਤ ਹੋ ਗਈ ਹੈ। ਅਤੇ ਸਭ ਕੁਝ ਇੱਥੇ ਹੀ ਹੈ, ਸਮਾਂ ਨਹੀਂ ਪੈਣ ਦਿੰਦਾ। ਅਕਾਲ ਪੁਰਖ ਸਰਸੇ ਵਾਲੇ ਨੇ ਸਵਾਂਗ ਰਚਿਆ ਸੀ, ਉਸ ਦਾ ਸਾਰਾ ਰਾਜ ਭਾਗ ਮੂਧਾ ਹੋ ਗਿਆ। ਜਿੰਨੇ ਵੀ ਹੁਣ ਤੱਕ ਮੱਥਾ ਲਾਇਆ ਪੰਥ ਨਾਲ, ਸਮੇਂ ਦਾ ਹੇਰ ਫੇਰ ਭਾਵੇਂ ਹੋ ਜੇ, ਪਰ ਫੈਸਲਾ ਅਕਾਲ ਪੁਰਖ ਜ਼ਰੂਰ ਕਰਦਾ। ਇਹ ਮੈਸੇਜ ਵੀ ਇਸ ਸਮੇਂ ਸੋਸ਼ਲ ਮੀਡੀਆ 'ਤੇ ਵਾਇਰਲ ਹੋ ਰਿਹਾ ਹੈ ਤੇ ਉੱਥੇ ਸਿੰਘ ਵੀ ਪਹੁੰਚੇ ਨੇ ਜਿਨ੍ਹਾਂ ਨੇ ਇਸ ਗੱਲ ਦੀ ਪੁਸ਼ਟੀ ਕਰ ਦਿੱਤੀ ਹੈ ਕਿ ਉਸ ਬੱਚੀ ਦੇ ਨਾਲ ਤੇ ਉਹਨਾਂ ਲੋਕਾਂ ਦੇ ਨਾਲ ਵੱਡੀ ਘਟਨਾ ਹੋਈ ਹੈ ਜਿਨ੍ਹਾਂ ਨੇ ਕਿ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਸੰਵਾਗ ਰਚਿਆ ਸੀ। ਸੋ ਤੁਸੀਂ ਕੀ ਕਹਿਣਾ ਚਾਹੋਗੇ ਇਸ ਮਾਮਲੇ 'ਤੇ, ਜ਼ਰੂਰ ਕਮੈਂਟ ਕਰਨਾ। ਆਓ ਦੇਖੋ ਇਸ ਮੌਕੇ ਦੀ ਪੂਰੀ ਵੀਡੀਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਵੀਡੀਓ ਜਿਹੜੀ ਸ਼ਡੋਲ ਵਿਖੇ ਇੱਕ ਛੋਟੀ ਬੱਚੀ ਵੱਲੋਂ ਗੁਰੂ ਨਾਨਕ ਪਾਤਸ਼ਾਹ ਦਾ ਸਵਾਂਗ ਰਚਾਇਆ ਸੀਗਾ, ਉਹਦੀ ਇੱਕ ਵੀਡੀਓ ਲਿਖਤੀ ਜਿਹੜੀ ਆ ਫੇਸਬੁੱਕ ਤੇ ਬਹੁਤ ਵਾਇਰਲ ਹੋ ਰਹੀ ਆ, ਜਿਹੜੀ ਕਿ ਉਹਨਾਂ ਦੇ ਪਰਿਵਾਰ ਦੀ ਆ। ਉਹ ਸੰਗਤ ਜੀ ਬਿਲਕੁਲ ਸੱਚ ਆ। ਜਿਹੜਾ ਉਹ ਚੀਜ਼ ਦਾ ਸੈਕਟਰੀ ਸੀਗਾ ਉਹ ਵੀ ਚੜ੍ਹਾਈ ਕਰ ਗਿਆ। ਦੂਸਰਾ ਕੁੜੀ ਦਾ ਜਿਹੜਾ ਚਾਚਾ ਸੀਗਾ ਸਗਾ, ਉਹ ਬਸਤਰ ਲਿਆਉਣ ਵਾਲਾ ਸੀਗਾ, ਉਹ ਵੀ ਚੜ੍ਹਾਈ ਕਰ ਗਿਆ। ਤੇ ਜਿਹੜੀ ਬੱਚੀ ਆ ਉਹ ਜੇਰੇ ਇਲਾਜ ਆ ਹਸਪੀਟਲ ਦੇ ਵਿੱਚ, ਕਿਉਂਕਿ ਉਹਨੂੰ ਬਹੁਤ ਇਹ ਚੀਜ਼ ਦਾ ਛੋਟ ਲੱਗਾ ਕਿ ਮਾਫੀ ਵੀ ਮੰਗ ਰਹੀ ਆ। ਕਈ ਕਈ ਉੱਥੇ ਆਉਂਦੇ ਪਏ ਸਿੰਘ ਜਿਹੜਾ ਵੀ, ਤੇ ਇਹ ਬਿਲਕੁਲ ਸੱਚ ਆ ਸੰਗਤ ਜੀ। ਸੋ ਸਾਡੇ ਨਾਲ ਭਾਈ ਪ੍ਰਦੀਪ ਸਿੰਘ ਜੀ ਤੇ ਬਾਬਾ ਗੋਰਾ ਜੀ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਫੋਨ ਆਉਂਦੇ ਸੰਗਤ ਦੇ, ਇਹ ਬਿਲਕੁਲ ਸੱਚ ਆ। ਉਹ ਦੋਨੋਂ ਜਿਹੜੇ ਹੈਗੇ ਸੀਗੇ, ਉਹ ਦੋਨੋਂ ਹੀ ਪਰਲੋਕ ਸੁਧਾਰ ਚੁੱਕੇ ਨੇ। ਠੀਕ ਹੈ ਜੀ। ਬਾਕੀ ਜੀ ਮੇਰੇ ਨਾਲ ਜਿਹੜੇ ਮੇਰੇ ਵੀਰ ਹੈਗੇ ਉਹ ਤੁਹਾਨੂੰ ਦੱਸ ਦੇਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਵੀਰ ਦਵਿੰਦਰ ਸਿੰਘ ਜੀ ਨੇ ਕਹੀ ਆ ਤੁਹਾਨੂੰ ਗੱਲ, ਉਹ ਬਾਈ ਸਾਰੀ ਗੱਲ ਸਹੀ ਹੈਗੀ। ਅਸੀਂ ਕਿਉਂਕਿ ਗਏ ਹੈਗੇ ਉੱਥੇ, ਕਿਉਂਕਿ ਕਈ ਲੋਕ ਬੈਠੇ ਨੇ, ਕਈ ਜਾਣ ਬੁੱਝ ਕੇ ਕਹਿ ਰਹੇ ਨੇ ਵੀ ਉਹੀ ਮਰੀ ਜਾਂਦੇ ਨੇ, ਕੀ ਹੋ ਗਿਆ ਹੋਇਆ ਸੀ ਸਾਰੀ। ਤੇ ਜਾ ਕੇ ਜਾਇਜ਼ਾ ਵੀ ਲਿਆ ਗਾ, ਉੱਥੇ ਗਏ ਹੈਗੇ ਤੇ ਉੱਥੇ ਉਹਦਾ ਜਿਹੜਾ ਕ੍ਰਿਸ਼ਨ ਹੈਗਾ ਮੁੰਡਾ, ਉਹ ਕ੍ਰਿਸ਼ਨ ਹੈ ਬਈ ਆਪਣਾ ਕਮੇਟੀ ਦਾ ਸੈਕਟਰੀ ਸੀਗਾ, ਉਹ ਮਰ ਗਿਆ। ਤੇ ਨਾਲੇ ਇੱਕ ਹੋਰ ਸੀਗਾ ਕੁੜੀ ਦਾ ਚਾਚਾ, ਉਹਦੀ ਵੀ ਡੈਥ ਹੋ ਗਈ। ਤੇ ਉਹਦਾ ਜਿੱਦੇ ਸੀਗਾ ਉਹਦੇ ਭੋਗ ਸੀਗਾ ਉਹਦੇ ਚਾਚੇ ਦਾ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਸ ਬੋਲ।